ਦੋ ਭਰਾਵਾਂ ਨੇ ਇੱਕੋ ਕੁੜੀ ਦੇ ਨਾਲ ਵਿਆਹ ਕਰਵਾਇਆ, ਜਿਸ ਦੀ ਚਰਚਾ ਪੂਰੇ ਦੇਸ਼ ਦੇ ਵਿੱਚ ਹੋ ਰਹੀ ਹੈ। ਹਿਮਾਚਲ ਪ੍ਰਦੇਸ਼ ਤੋਂ ਇਹ ਖਬਰ ਸਾਹਮਣੇ ਆਈ, ਜਿੱਥੇ ਸਿਰਮੌਰ ਇਲਾਕੇ ਦੇ ਵਿੱਚ ਇੱਕ ਬਹੁਪਤੀ ਪ੍ਰਥਾ ਜੋ ਹਿੰਦੂ ਧਰਮ ਦੇ ਵਿੱਚ ਮੰਨੀ ਜਾਂਦੀ ਹੈ, ਉਸ ਨੂੰ ਲੈ ਕੇ ਚਰਚਾ ਹੋਈ ਔਰ ਪੂਰੇ ਪਿੰਡ ਨੂੰ ਵਿਆਹ ਤੇ ਬੁਲਾਇਆ ਗਿਆ। ਔਰ ਤਸਵੀਰਾਂ ਵੀ ਜੋ ਸਾਹਮਣੇ ਆਈਆਂ ਤੁਸੀਂ ਦੇਖ ਸਕਦੇ ਹੋ, ਦੋ ਸਕੇ ਭਰਾਵਾਂ ਨੇ ਇੱਕੋ ਕੁੜੀ ਦੇ ਨਾਲ ਵਿਆਹ ਰਚਿਆ। ਔਰ ਦੱਸਦੇ ਚੱਲਦੇ ਹਾਂ, ਸਿਰਮੌਰ ਜ਼ਿਲ੍ਹੇ ਦਾ ਪਿੰਡ ਸ਼ਿਲਾਈ ਹੈ, ਜਿੱਥੇ ਇਹ ਇੱਕ ਅਨੋਖਾ ਵਿਆਹ ਦੇਖਣ ਨੂੰ ਮਿਲਿਆ ਔਰ ਚਰਚਾ ਪੂਰੇ ਇਲਾਕੇ 'ਚ ਨਹੀਂ, ਪੂਰੇ ਸੂਬੇ 'ਚ ਨਹੀਂ, ਪੂਰੇ ਦੇਸ਼ ਦੇ ਵਿੱਚ ਹੋ ਰਹੀ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਮੁਤਾਬਕ ਪੁਰਾਣੀ ਰੀਤੀ ਰਿਵਾਜ ਦੇ ਤਹਿਤ ਬਹੁਪਤੀ ਪ੍ਰਥਾ, ਜਿਸ ਨੂੰ ਪੋਲੈਂਡਰੀ ਵੀ ਕਹਿੰਦੇ ਰਹੇ ਨੇ, ਔਰ ਉਸ ਦੇ ਤਹਿਤ ਇਹ ਵਿਆਹ ਕੀਤਾ ਗਿਆ। ਬਾਰਾਂ ਤੇ ਚੌਦਾਂ ਜੁਲਾਈ ਤੱਕ ਇਹ ਵਿਆਹ ਚੱਲਦਾ ਹੈ। ਪੂਰੇ ਪਿੰਡ ਨੇ ਇਸ 'ਚ ਹਿੱਸਾ ਲਿਆ ਔਰ ਲੋਕਾਂ ਦੇ ਮੁਤਾਬਕ ਇਹ ਪੁਰਾਣੀ ਸੰਸਕ੍ਰਿਤਿਕ ਪਰੰਪਰਾ ਨੂੰ ਸਵੀਕਾਰ ਕੀਤਾ ਗਿਆ ਹੈ, ਜੋ ਉਹਨਾਂ ਦੇ ਪਰਿਵਾਰ ਦੇ ਮੁਤਾਬਕ। ਔਰ ਇਹ ਵਿਆਹ ਕੇਵਲ ਅਨੋਖੀਆਂ ਰਸਮਾਂ ਨਹੀਂ, ਬਲਕਿ ਸਦੀਆਂ ਪੁਰਾਣੀਆਂ ਉਜਲਾ ਪਕਸ਼ ਪਰੰਪਰਾ ਰਾਹੀਂ ਕੀਤਾ ਗਿਆ ਹੈ। ਯਾਨੀ ਕਿ ਇਸ ਵਿਆਹ ਦੇ ਵਿੱਚ ਬਹੁਤ ਸਾਰੀਆਂ ਪੁਰਾਣੀਆਂ ਪ੍ਰਥਾਵਾਂ ਦਾ ਨੂੰ ਮੁੱਖ ਰੱਖ ਕੇ ਵਿਆਹ ਕੀਤਾ ਗਿਆ। ਹਿਮਾਚਲ ਦੇ ਹਾਟੀ ਸਮੁਦਾਇ 'ਚ ਇਹ ਕਾਫੀ ਪ੍ਰਚਲਿਤ ਹੈ। ਇਸ ਪਰੰਪਰਾ 'ਚ ਇੱਕ ਮਹਿਲਾ ਦੋ ਤੋਂ ਵੱਧ ਬੰਦਿਆਂ, ਯਾਨੀ ਕਿ ਦੋ ਤੋਂ ਵੱਧ ਭਰਾਵਾਂ ਦੇ ਨਾਲ ਵਿਆਹ ਕਰਵਾ ਸਕਦੀ ਹੈ। ਹਿਮਾਚਲ ਦੇ ਹਾਟੀ ਸਮੁਦਾਇ ਦੀ ਕਹਿ ਸਕਦੇ ਕਿ ਪਰੰਪਰਾ ਹੈ ਔਰ ਜਿਸ 'ਚ ਪਰਿਵਾਰਿਕ ਜੀਵਨ, ਜ਼ਮੀਨ ਜਾਇਦਾਦ ਦਾ ਵਿਭਾਜਨ ਯਾਨੀ ਕਿ ਵੰਡ ਰੋਕੀ ਜਾਂਦੀ ਹੈ, ਜਿਸ ਨਾਲ ਸਮਾਜਿਕ ਸਥਿਰਤਾ ਬਣੀ ਰਹਿੰਦੀ ਹੈ, ਇਕਜੁੱਟਤਾ ਬਣੀ ਰਹਿੰਦੀ ਹੈ। ਦੋਵੇਂ ਜਿਹੜੇ ਲਾੜੇ ਨੇ ਉਹ ਪੜ੍ਹੇ ਲਿਖੇ ਨੇ। ਵੱਡਾ ਭਰਾ ਹਿਮਾਚਲ ਸਰਕਾਰ ਦੇ ਵਿੱਚ ਜਲ ਸ਼ਕਤੀ ਵਿਭਾਗ ਦਾ ਕਾਰਜਕਰਤਾ ਹੈ ਔਰ ਛੋਟਾ ਭਰਾ ਵਿਦੇਸ਼ ਦੀ ਇੱਕ ਨਿੱਜੀ ਕੰਪਨੀ ਦੇ ਵਿੱਚ ਨੌਕਰੀ ਕਰਦਾ ਹੈ। ਤਾਂ ਲਾੜੀ ਵੀ ਪੜ੍ਹੀ ਲਿਖੀ ਹੈ। ਇਸ ਰਿਸ਼ਤੇ ਨੂੰ ਉਹਨਾਂ ਦੇ ਪਰਿਵਾਰ ਨੇ ਸੋਚ ਸਮਝ ਕੇ ਏਕਤਾ ਤੇ ਸਮਾਜਿਕ ਸਹਿਮਤੀ ਦੇ ਨਾਲ ਸਮਾਜਿਕ ਤੇ ਏਕਤਾ ਦਾ ਪ੍ਰਤੀਕ ਦੱਸਿਆ। ਪਿੰਡ 'ਚ ਇਸ ਦਾ ਵਿਆਹ, ਇਹਨਾਂ ਦਾ ਵਿਆਹ ਹੁੰਦਾ ਔਰ ਉਤਸਵ ਵਰਗਾ ਮਾਹੌਲ ਸੀ। ਕਿਸੇ ਨੇ ਵੀ ਇਸ ਪਰੰਪਰਾ ਤੇ ਆਪੱਤੀ ਨਹੀਂ ਜਤਾਈ ਹੈ। ਔਰ ਇਸ ਪੂਰੇ ਮਸਲੇ ਨੂੰ ਲੈ ਕੇ ਜੋ ਤਸਵੀਰ ਸਾਹਮਣੇ ਆਈ ਹੈ, ਉਹ ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਦੋ ਭਰਾਵਾਂ ਨੇ ਇੱਕ ਕੁੜੀ ਦੇ ਨਾਲ ਵਿਆਹ ਕਰਵਾਇਆ, ਜੋ ਕਿ ਹਿਮਾਚਲ ਦੇ ਹਾਟੀ ਸਮੁਦਾਇ ਦੇ ਵਿੱਚ ਪੁਰਾਤਨ ਪ੍ਰਥਾ ਆ, ਬਹੁਪਤੀ ਪ੍ਰਥਾ ਜਿਸ ਨੂੰ ਕਿਹਾ ਜਾਂਦਾ ਹੈ। ਔਰ ਇਸ ਨੂੰ ਲੈ ਕੇ ਇਹ ਪ੍ਰਤੀਕ ਦਿੱਤਾ ਜਾਂਦਾ ਹੈ ਇਸ ਸਮੁਦਾਇ 'ਚ, ਇਸ ਸਮਾਜ 'ਚ ਕਿ ਅਸੀਂ ਇੱਕ ਹਾਂ, ਅਸੀਂ ਇਕਜੁੱਟਤਾ ਦਾ ਸੰਦੇਸ਼ ਦਿੰਦੇ ਹਾਂ। ਇਸ ਇਸ ਰਸਮ ਨੂੰ ਇਸ ਪਹਿਲੂ ਨਾਲ ਸਮਝਿਆ ਜਾਂਦਾ ਹੈ, ਮੰਨਿਆ ਜਾਂਦਾ ਹੈ। ਤਾਂ ਅਗਰ ਲਾੜੇ ਦੀ ਗੱਲ ਕੀਤੀ ਜਾਵੇ ਤਾਂ ਜੋ ਲਾੜਾ ਹੈ, ਵੱਡਾ ਭਰਾ, ਯਾਨੀ ਕਿ ਉਹ ਸਟੇਟ ਡਿਪਾਰਟਮੈਂਟ, ਵਾਟਰ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਹੈ ਔਰ ਛੋਟਾ ਜੋ ਹੈ ਉਹ ਵਿਦੇਸ਼ ਦੇ ਵਿੱਚ ਇੱਕ ਕੰਪਨੀ 'ਚ ਕੰਮ ਕਰਦਾ ਹੈ ਔਰ ਲਾੜੀ ਵੀ ਪੜ੍ਹੀ ਲਿਖੀ ਹੈ ਔਰ ਪਰਿਵਾਰ ਦੀ ਸਹਿਮਤੀ ਦੇ ਨਾਲ ਇਹ ਵਿਆਹ ਹੋਇਆ, ਜਿਸ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਲਗਾਤਾਰ ਇਸ ਦੀ ਚਰਚਾ ਪੂਰੇ ਦੇਸ਼ ਦੇ ਵਿੱਚ ਹੋ ਰਹੀ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਔਰ ਇਹ ਅਹਿਮ ਤਸਵੀਰ ਪਰਿਵਾਰ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਸ ਵਕਤ ਇਹ ਰਸਮਾਂ ਨਿਭਾਈਆਂ ਜਾ ਰਹੀਆਂ ਸਨ, ਉਸ ਵਕਤ ਦੀ ਇਹ ਤਸਵੀਰ ਹੈ ਔਰ ਖੁਸ਼ੀ ਦਾ ਮਾਹੌਲ ਜੋ ਹੈ ਇਸ ਵਕਤ ਪਰਿਵਾਰ ਦੇ ਵਿੱਚ ਨਜ਼ਰ ਆ ਰਿਹਾ ਹੈ।